ਸਤਿ ਸ੍ਰੀ ਅਕਾਲ, ਸਵਾਗਤ ਹੈ ਆਪਣੇ ਚੈਨਲ Paldhaliwalfarm ਤੇ। ਅੱਜ ਪਹੁੰਚੇ ਸੀਗੇ ਆਪਣੇ ਹਰਦੀਪ ਸਿੰਘ ਦੀਪਾ ਵੀਰ ਬੁਰਜ ਹਕੀਮਾਂ ਵਾਲੇ ਗ੍ਰੇਡਰ ਤੇ ਟੈਕਨੀਕੋ ਕੰਪਨੀ ਦਾ ਆਲੂ ਛਾਂਟੀ ਕਰਾਉਣ ਲਈ। ਟਰਾਲੀਆਂ ਵੀ ਸਾਨੂੰ ਥੋੜੀ ਜਿਹੀ ਪਹਿਲਾਂ ਤਾਂ ਦਿੱਕਤ ਲੱਗੀ, ਪਰ ਅਸੀਂ ਫਿਰ ਲਾਈਨ ਹੀ ਲਾਤੀ। ਹੁਣ ਉਹ ਕਹਿੰਦੇ ਖੁਸ਼ ਨੇ ਪੂਰੇ ਬਾਈ ਹੋਣੀ ਜਿਹੜੇ ਇੱਥੇ ਕੰਮ ਕਰਦੇ ਆ, ਕਹਿੰਦੇ ਵੀ ਟਰਾਲੀਆਂ ਤੁਸੀਂ ਮੁੱਕਣ ਨਹੀਂ ਦਿੰਦੇ ਸਾਨੂੰ ਲੱਗਦਾ। ਇਸ ਕਰਕੇ ਚਲੋ ਥੋੜੀ ਜਿਹੀ ਹਿੰਮਤ ਕਰਨੀ ਪੈਂਦੀ ਆ, ਮੌਸਮ ਵੀ ਖਰਾਬ ਆ, ਆਪਦਾ ਕੰਮ ਟਾਈਮ ਨਾਲ ਨਿਬੜ ਜਾਂਦਾ ਗ੍ਰੇਡਰ ਤੇ। ਹੋ ਸਕਦਾ ਗਾਂਹ ਨੂੰ ਭਾਈ ਪਲਾਨ ਆ, ਅਸੀਂ ਆਪਦਾ ਠੋਕਾਂਗੇ ਸ਼ੈੱਡ ਸ਼ੁੱਡ ਪਾ ਕੇ। ਕੰਮ ਬਹੁਤ ਵਧੀਆ ਆਪਦਾ ਆਲੂ ਆ, ਚਾਹੇ ਕੰਪਨੀ ਦਾ, ਗ੍ਰੇਡ ਦਾ ਹੀ ਮਾਲ ਦਾ ਰੇਟ ਵੀ ਵੱਧ ਆ। ਬਾਹਰ ਵਪਾਰੀ ਵੀ ਟੁੱਟ ਕੇ ਪੈਂਦਾ, ਕੰਪਨੀ ਤਾਂ ਖੁਸ਼ ਹੋਈ ਜਾਂਦੀ ਆ ਗ੍ਰੇਡਰ ਨਾਲ। ਕਿਸਾਨ ਵੀਰ ਜਿਹੜੇ ਆਪਣੀ ਲੇਬਰ ਨੂੰ ਪ੍ਰੋਬਲਮ ਆਉਂਦੀ ਆ, ਉਹ ਵੀ ਥੋੜੀ ਜਿਹੀ ਇਹਦੇ ਚ ਬਚਤ ਰਹਿੰਦੀ ਆ। ਬੜਾ ਧਿਆਨ ਦੇਣ ਦੀਆਂ ਗੱਲਾਂ ਥੋੜੀਆਂ ਜਿਹੀਆਂ, ਇਹ 'ਚ ਕੋਈ ਤਕਨੀਕੀ ਕੰਮ ਆ, ਬਾਹਲੀ ਦਿੱਕਤ ਨਹੀਂ ਆਉਂਦੀ, ਕੋਈ ਜ਼ੋਰ ਵਾਲਾ ਕੰਮ ਨਹੀਂ ਆ। ਕਹਿੰਦੇ ਹੁੰਦੇ ਆ ਵੀ ਚਤਰ ਕਾ ਸੰਦ ਘਸੇ ਮੂਰਖ ਕੀ ਦੇਹ, ਉਹ ਕੰਮ ਆ। ਥੋੜਾ ਜਿਹਾ ਇੱਕ ਕੰਮ ਹੋਰ ਵੀ ਆ, ਜੇ ਇੰਜਣ ਵਾਲਾ ਲਾ ਲਾ, ਮੈਂ ਕਹਿੰਦਾ ਉਹ ਵਧੀਆ ਰਹਿੰਦਾ। ਇੰਜਣ ਵਾਲਾ ਵੀ ਠੀਕ ਆ, ਉਹ ਬੁੜਕਦਾ ਖੜਕਾ ਕਰਦਾ, ਇਹ ਸਾਇਲੈਂਟ ਹੈ ਇਹਦੇ ਤੇ, ਪਰ ਇੱਕ ਛੋਟਾ ਜਿਹਾ ਜਨਰੇਟਰ ਲਾਉਣਾ ਪੈਂਦਾ 20 ਕੁ ਹਾਰਸ ਪਾਵਰ ਦਾ, 25 ਹਾਰਸ ਪਾਵਰ ਦਾ। ਉਹ ਆਪਦਾ ਇੱਕ ਪਾਸੇ ਜਨਰੇਟਰ ਚੱਲੀ ਜਾਂਦਾ। ਵਧੀਆ ਪੱਕਾ ਫੋਮ ਆ ਇਹਦਾ, ਕੋਈ ਉੱਤੇ ਛੱਤ ਨਹੀਂ ਹੈ, ਬਹੁਤ ਵਧੀਆ ਕੰਮ ਚੱਲਦਾ। ਦੋ ਤਿੰਨ 18 ਫੁੱਟੀਆਂ ਭਰ ਲਿਆਏ ਸੀ, ਦੋ ਕੁ ਸਾਡੇ ਕੋਲ 12 ਫੁੱਟੀਆਂ ਸੀ, ਪੰਜ ਕੁ ਟਰਾਲੀਆਂ ਦਾ ਮਾਲ ਸੀ ਅਜੇ ਸਾਡੇ ਕੋਲੇ, ਬਾਕੀ ਸਾਡੇ ਪੱਟਣ ਵਾਲੇ ਰਹਿੰਦੇ ਆ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਕਰੋ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ। ਸਤਿ ਸ੍ਰੀ ਅਕਾਲ।